ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਮੈਂ ਤੁਹਾਨੂੰ ਇਟਲੀ ਦੇ ਕੁਝ ਹਾਲਾਤਾਂ ਬਾਰੇ ਦੱਸਣਾ ਚਾਹੁੰਦਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਵੈਸੇ ਤਾਂ ਇਟਲੀ ਆਪਣੇ ਆਪ ਦੇ ਬਹੁਤ ਤਰੱਕੀ ਕਰਦਾ ਜਾਂਦਾ ਹੈ। ਇੱਥੇ ਬਹੁਤ ਆਪਣੇ ਪੰਜਾਬੀ ਸਾਰੇ ਆਪਾਂ ਇੱਥੇ ਆਉਂਦੇ ਆ, ਕੰਮ ਕਾਰ ਕਰਨ ਵਾਸਤੇ ਆਉਂਦੇ ਆ, ਬੜਾ ਵਧੀਆ ਸਾਰਾ ਸਿਸਟਮ ਹੈ। ਪਰ ਇਹਦੇ ਨਾਲ ਨਾਲ ਜਿੱਦਾਂ ਕਿ ਤੁਸੀਂ ਜਾਣਦੇ ਵੀ ਇਟਲੀ ਦਾ ਜਿਹੜਾ ਮਾਫੀਆ ਨਾ, ਉਹ ਵੀ ਨੰਬਰ ਇੱਕ ਤੇ ਆ। ਬਹੁਤ ਤਗੜਾ ਮਾਫੀਆ ਮਿੱਤਰੋ ਇਟਲੀ ਦੇ ਵਿੱਚ। ਤੇ ਉਹਨਾਂ ਦੇ ਨਿੱਕੇ ਨਿੱਕੇ ਗਰੋਹ ਵੀ ਚੱਲਦੇ ਆ, ਜਿੱਦਾਂ ਨਿੱਕੇ ਨਿੱਕੇ ਗਰੋਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੰਮ ਕਰਦੇ ਆ। ਅੱਜ ਆਪਣੇ ਕੋਲ ਇੱਕ ਦੋ ਘਟਨਾਵਾਂ ਹੋਈਆਂ, ਉਹ ਤੁਹਾਡੇ ਅੱਗੇ ਆਪਾਂ ਸਾਂਝੀਆਂ ਕਰਦੇ ਹਾਂ। ਸਭ ਤੋਂ ਪਹਿਲਾਂ ਕਾਰ ਦੇਖੋ ਤੁਸੀਂ, ਇਹ ਨਾ ਮੈਂ ਇੱਥੇ ਖੜਾ ਸੀਗਾ, ਆਪਣੇ ਮਨਜੀਤ ਭਾਜੀ ਦੀ ਫੈਕਟਰੀ ਦੇ ਬਾਹਰ ਖੜੇ ਆ। ਆਹ ਦੇਖੋ ਸਾਹਮਣੇ ਬਾਰ ਹੈ ਬੰਦੇ ਦੀ, ਤੇ ਬਾਹਰ ਗੱਡੀ ਖੜੀ ਸੀਗੀ, ਤੇ ਨਾਲ ਤਾਂ ਗੱਡੀ ਦੇ ਚਾਰੇ ਟਾਇਰ ਪੈਂਚਰ ਕਰ ਗਏ। ਤੇ ਆਹ ਦੇਖੋ ਸਾਹਮਣੇ ਉੱਪਰ ਗੱਡੀ ਉੱਤੇ ਕਿੱਦਾਂ ਸ਼ੇਡ ਬਣਾ ਕੇ ਸਾਰੀ ਉਹ ਆਹ ਸਾਰੀ ਸ਼ੇਡ ਆ ਤਾਂ ਗੱਡੀ ਦੇ ਉੱਪਰ ਆਲੇ ਦੁਆਲੇ ਮਾਰ ਕੇ ਸਾਰੀ ਦੀ ਸਾਰੀ ਗੱਡੀ ਆ ਖਰਾਬ ਕਰਤੀ। ਦੇਖੋ ਇੱਧਰੋਂ ਇੱਧਰੋਂ ਵੀ ਖਰਾਬ ਕਰਤੀ ਸਾਰੀ ਉਹ, ਤੇ ਟਾਇਰ ਵੀ ਚਾਰੇ, ਆਹ ਵੀ ਦੇਖੋ ਟਾਇਰ ਖਤਮ ਕਰਤਾ, ਉਹ ਵੀ ਟਾਇਰ ਖਤਮ ਕਰਤਾ। ਤੇ ਆਹ ਦੇਖੋ ਸਾਰੀ ਇੱਧਰ ਖਤਮ ਕੀਤਾ ਵਾ, ਤੇ ਆਹ ਵੀ ਟਾਇਰ ਜਮੀ ਬੁਗਾ ਤੋਂ ਕਰਤਾ। ਸਾਰੀ ਦੀ ਸਾਰੀ ਗੱਡੀ ਇਹ ਖਰਾਬ ਕਰਤੀ। ਹਲੇ ਦੁਕਾਨ ਸਾਹਮਣੇ ਆ, ਬਿਲਕੁਲ ਦੁਕਾਨ ਦੇ ਸਾਹਮਣੇ ਗੱਡੀ ਖੜੀ ਸੀਗੀ। ਤੇ ਇਕੱਲਾ ਇਹੀ ਨਹੀਂ ਹੋਇਆ, ਤੇ ਮੈਂ ਅੱਜ ਗਿਆ ਸੀਗਾ ਏਅਰਪੋਰਟ ਦੇ ਉੱਤੇ ਆਪਣੇ ਭਾਜੀ ਲੈਣ ਵਾਸਤੇ। ਭਾਜੀ ਗਏ ਵੀ ਸੀਗੇ ਆਪਣੇ ਇੰਗਲੈਂਡ ਤੋਂ ਆਏ ਸੀ ਅੱਜ। ਤੇ ਆਪਣੇ ਗਲੀ ਮਿੱਤਰੋ ਇੱਕ ਛੋਟਾ ਜਿਹਾ ਵਾਕਿਆ ਹੋਇਆ, ਉਹ ਵੀ ਤੁਹਾਡੇ ਅੱਗੇ ਸ਼ੇਅਰ ਕਰਦੇ ਆ। ਪਰ ਤੁਸੀਂ ਪਹਿਲਾਂ ਭਾਜੀ ਨੂੰ ਮਿਲੋ, ਮਨਜੀਤ ਭਾਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਿਹਾ ਮੈਂ ਗੱਲ ਕਰਦਾ ਸੀਗਾ ਵੀ ਜਿੱਥੇ ਇਟਲੀ ਨੇ ਇੰਨੀ ਜਗ੍ਹਾ ਤਰੱਕੀਆਂ ਕਰੀਆਂ, ਕਾਮਯਾਬੀ ਕਰੀਆਂ, ਇੱਥੇ ਦਾ ਮਾਫੀ ਨਿੱਕੇ ਨਿੱਕੇ ਗਰੋਹ ਵੀ ਬਹੁਤ ਕੰਮ ਕਰਦੇ ਆ ਉਰੇ, ਹਨਾ?
ਇਹ ਨਾ ਗਰੋਹ ਹੈਗੇ ਆ, ਪਰ ਇਹ ਇਟਾਲੀਅਨ ਨਹੀਂ ਹੈਗੇ। ਇਟਾਲੀਅਨ ਜਿਹੜਾ ਕੰਮ ਕਰਦੇ ਉਹ ਮੋਟਾ ਕਰਦੇ ਆ। ਆਹ ਤਾਂ ਸਾਲੇ ਗਏ ਗੁਜਰੇ ਝਿੰਗਰੀ ਜਿਹੜੇ ਆ, ਉਹਨਾਂ ਦਾ ਕੰਮ ਆ।
ਉਹਨਾਂ ਦਾ ਕੰਮ ਹੈ।
ਆ ਹੁਣ ਦੇਖ ਲਓ ਵੀ ਅਸੀਂ, ਮੈਂ ਇੰਗਲੈਂਡ ਤੋਂ ਆਇਆ ਹੁਣੇ, ਟੈਚੀ ਪਿਆ ਸੀ ਗੱਡੀ ਦੇ ਵਿੱਚ ਤੇ ਅਸੀਂ ਖਾਣ ਲੱਗ ਪਏ ਰੋਟੀ ਬਾਹਰ ਦੇ ਬਹਿ ਕੇ, ਤੇ ਗੱਡੀ ਸਾਹਮਣੇ ਸਾਡੇ ਖੜੀ, ਮਤਲਬ ਜਿੱਦਾਂ ਜਾਂ ਲਾ ਲਓ ਵੀ ਸੜਕ ਦੇ ਦੂਜੇ ਪਾਸੇ ਪੰਜਾਹ ਮੀਟਰ ਤੇ ਬਸ, ਪੰਜਾਹ ਨਹੀਂ ਬਹੁਤ ਨੇੜੇ ਸੀ।
ਪੰਜਾਹ ਮੀਟਰ ਹੋਣੀ ਹੈ ਬਸ, ਪੰਜਾਹ ਮੀਟਰ ਹੋਣੀ ਹੈ, ਨੇੜੇ ਸੀਗੀ,
ਤੇ ਜਦੋਂ ਅਸੀਂ ਗਏ ਤੇ ਮੈਂ ਨਾਜ਼ਰ ਨੂੰ ਕਹੀ ਜਾਂਦਾ, ਮੈਂ ਕਿਹਾ ਵੀ ਸ਼ੀਸ਼ਾ ਖੁੱਲ੍ਹਾ ਛੱਡਿਆ ਮੈਂ, ਤੇ ਜਦੋਂ ਅੱਗੇ ਜਾ ਕੇ ਦੇਖਿਆ ਸ਼ੀਸ਼ਾ ਸਾਰਾ ਹੀ ਤੋੜ ਕੇ ਅੰਦਰ ਸੁੱਟਿਆ, ਤੇ ਟੈਚੀ ਮੇਰਾ ਜਿਹੜਾ ਸੀ ਲੈ ਕੇ ਆਇਆ ਮੈਂ, ਉਹ ਵਿੱਚੋਂ ਕੱਢ ਦਿੱਤਾ।
ਵਿੱਚੋਂ ਲੈ ਗਏ। ਹਾਂ, ਤੇ ਉਸ ਤੋਂ ਬਾਅਦ ਉਰੇ ਆ ਕੇ ਦੇਖਿਆ ਤੇ ਆਹ ਨਵਾਂ ਗਹਿਣਾ ਦੇਖਿਆ, ਉਰੇ ਗੱਡੀ ਵਾਲਾ ਗਹਿਣਾ ਦੇਖਿਆ ਵੀ ਕਿੱਦਾਂ
ਉੱਤੇ ਆ ਕੇ ਦੇਖਿਆ ਤੇ ਆ ਗੱਡੀ ਵਿਚਾਰੇ ਕਿਸੇ ਉਹ ਸਾਡੇ ਪਸਤੀਚਰੀਆ ਦੇ ਲਾਗੇ ਹੀ ਬਾਰ ਹੈ ਉਹਦੀ ਚਿਨੇਜ਼ੇ ਦੀ, ਉਹਦੀ ਉਹਦੇ ਡਿਸਪੈਤੋ ਕੀਤੀ, ਮਤਲਬ ਬਈ ਆਹ ਦੇਖੋ ਚਾਰੇ ਟਾਇਰ ਉਹਦੇ ਹਵਾ ਕੱਢ ਦਿੱਤੀ ਤੇ ਤੇ ਉੱਤੇ ਸਪਰੇਅ ਮਾਰ ਕੇ ਉਹਦੇ ਨਾਲ ਬੰਬ ਵਾਲੇ ਜਿਹੇ ਨਾਲ ਸਾਰੀ ਗੱਡੀ ਦਾ ਰੰਗ ਜਿਹੜਾ ਆ ਉਹ ਖਰਾਬ ਕਰਤਾ।
ਆਹ ਸਾਹਮਣੇ ਮੈਂ ਦਿਖਾ ਕੇ ਹਟਿਆ ਪਹਿਲਾਂ। ਹਾਂ, ਚਾਰੇ ਟਾਇਰ ਭੰਨਤੇ, ਸਾਲ ਦੇ ਸਪਰੇਅ ਮਾਰਤੀ। ਇਹ ਇਦਾਂ ਦੇ ਘਟਨਾਵਾਂ ਮਿੱਤਰੋ ਬਹੁਤ ਹੁੰਦੀਆਂ ਰੋਮ ਦੇ ਵਿੱਚ, ਮਤਲਬ ਅਣਗਿਣਤ ਤੇ ਹੁੰਦੀਆਂ, ਅੱਧੇ ਦੇ ਇਦਾਂ ਦੀਆਂ ਜਿਹੜੀਆਂ ਮਤਲਬ ਮੀਡੀਆ ਦੇ ਵਿੱਚ ਆ ਜਾਂਦੀਆਂ, ਜਾਂ ਕੋਈ ਬੰਦਾ ਕੋਈ ਆਪਣੇ ਮੋਬਾਈਲ ਰਾਹੀਂ ਸੋਸ਼ਲ ਮੀਡੀਆ ਤੇ ਕਵਰ ਕਰ ਲੈਂਦਾ ਹੈ, ਜਾਂ ਫਿਰ ਕੋਈ ਪੱਤਰਕਾਰ ਕਵਰ ਕਰ ਲੈਂਦਾ ਇਦਾਂ ਦੇ। ਤੇ ਕਈ ਇਦਾਂ ਦੇ ਕੇਸ ਵੀ ਜਿਹੜੇ ਕਦੇ ਕਵਰੇਜ ਨਹੀਂ ਹੋਏ ਤੇ ਜਿਹੜੇ ਦੱਬੇ ਹੀ ਰਹਿ ਜਾਂਦੇ, ਇਦਾਂ ਦੇ ਬਹੁਤ ਹੈ।
ਉਹ ਹੁਣ ਬਾਹਰ ਵਾਲੀ ਨਾਲ ਭਾਈ ਨਾਲ ਗੱਲ ਕੀਤੀ ਆ, ਹੁਣ ਵੀ ਕਹਿੰਦੀ ਕਹਿੰਦੀ ਸਾਡੇ ਹਰ ਹਫਤੇ ਇੱਕ ਕਰਕੇ ਜਾਂਦੇ ਆ, ਅਸੀਂ ਪੁਲਿਸ ਵਾਲਿਆਂ ਨੂੰ ਵੀ ਦੱਸਿਆ।
ਹਾਂ,
ਪੁਲਿਸ ਵੀ ਹੁਣ ਇਦਾਂ ਦੇ ਨਿੱਕੇ ਨਿੱਕੇ ਕਾਂਡਾਂ ਨੂੰ ਕਿਹਨੂੰ ਕਿਹਨੂੰ ਜਾ ਕੇ ਫੜੂਗਾ, ਕਿਹਨੂੰ ਕਰੂਗਾ।
ਕੀ ਕਰੇ, ਸਹੀ ਗੱਲ ਹੈ।
ਟੈਚੀ ਵੀ ਸਾਡਾ ਖੋਲ ਕੇ ਸ਼ਰਮਿੰਦਾ ਹੀ ਹੋਣਾ ਉਹਨਾਂ ਨੇ।
ਉਹਦੇ ਕੱਪੜੇ ਕੁੱਪੜੇ ਹੋਣੇ ਆ।
ਆਹੋ, ਉਹ ਖੋਲ ਕੇ ਉਹਦੀ ਸ਼ਰਮਿੰਦਗੀ ਕਰਨੀ ਆ ਵੀ ਇਹ ਟੈਚੀ ਲੈ ਕਿੱਥੋਂ ਆਏ ਅਸੀਂ। ਸਾਡਾ ਚਲੋ ਇਹ ਆ ਵੀ ਨੁਕਸਾਨ ਜ਼ਿਆਦਾ ਕਰਤਾ ਉਹਨੇ।
ਤੇ ਬਾਕੀ ਨੁਕਸਾਨ ਹੋ ਗਿਆ। ਹਾਂ, ਬਾਕੀ ਤੁਹਾਨੂੰ ਆਪਾਂ ਮਿੱਤਰੋ ਗੱਡੀ ਦਿਖਾਉਂਦੇ ਆ ਆਪਣੀ।
ਤੇ
ਆਹ ਦੇਖੋ ਮਿੱਤਰੋ ਸ਼ੀਸ਼ਾ ਗੱਡੀ ਦਾ, ਹਾਂਜੀ, ਇੱਥੇ ਪਿਆ ਸੀਗਾ ਬੈਗ ਭਾਜੀ ਦਾ, ਇੱਥੇ ਪਿਆ ਸੀ ਬੈਗ। ਤੇ ਆ ਵੀ ਨਾ ਇਦਾਂ ਖੁੱਲਾ ਸੀਗਾ, ਜਦ ਮੈਂ ਆ ਕੇ ਦੇਖਿਆ ਇਦਾਂ ਕਿ ਉਹਨਾਂ ਨੇ ਸ਼ੀਸ਼ਾ ਇੱਥੋਂ ਭੰਨ ਕੇ ਨਾ ਐਦਾਂ ਕੁਝ ਚੀਜ਼ ਹੋਣੀ ਹੈ, ਇਦਾਂ ਮਾਰ ਕੇ ਸ਼ੀਸ਼ਾ ਭੰਨ ਕੇ ਇੱਥੇ ਵਿੱਚ ਬੈਗ ਪਿਆ, ਬੈਗ ਕੱਢ ਲਿਆ। ਤੇ ਆ ਵੀ ਉਹਨੇ ਦੇਖੇ ਨਾ,
ਤੇ ਸ਼ੀਸ਼ੇ ਵੀ ਗੱਡੀ ਦੇ ਕਾਲੇ ਆ, ਇਹ ਨਹੀਂ ਕਿ ਚਿੱਟੇ ਆ ਵੀ ਵਿੱਚ ਮਤਲਬ ਆਪਣੇ ਤੇ ਕਿੱਦਾਂ ਉਹਨਾਂ ਨੇ।
ਹਾਂ ਵੀ ਦਿਖਿਆ ਪਤਾ ਨਹੀਂ ਕਿੱਧਰ ਨੂੰ ਹਨਾ। ਜਦ ਉਹਨਾਂ ਨੇ ਇੱਥੋਂ ਨਿਗਾਹ ਮਾਰੀ, ਇੱਥੋਂ ਵਿੱਚ ਦੇਖ ਲਿਆ, ਨਹੀਂ ਤਾਂ ਜੈਡ ਬਲੈਕ ਸ਼ੀਸ਼ਾ ਦਿਖਣਾ ਚਾਹੀਦਾ ਵਿੱਚੋਂ ਹਨਾ।
ਆਹ
ਹੁਣ ਆਹ ਸ਼ੀਸ਼ਾ ਮੇਰੇ ਤੋਂ ਦੇਖੋ ਇੱਧਰ ਆਹ ਸਾਰਾ ਹੀ ਆ। ਤੇ ਇਹ ਹੁਣ ਆਪਾਂ ਇੰਸ਼ੋਰ ਨਾਲ ਗੱਲਬਾਤ ਕੀਤੀ ਆ ਸਿਗਰਟ ਸੋਨੇ ਵਾਲੇ ਨਾਲ, ਤੇ ਉਹ ਇਹਨੂੰ ਚੇਂਜ ਕਰਨਗੇ ਹੁਣ। ਕਾਫੀ ਯਾਰ ਹਨਾ, ਅੱਜ ਭਾਜੀ ਇੰਗਲੈਂਡ ਤੋਂ ਪਹਿਲੀ ਵਾਰ ਆਏ, ਅੱਜ ਪਹਿਲੀ ਵਾਰ ਨਹੀਂ ਆਉਂਦੀ ਸਾ ਸਵਾਗਤ ਹੋ ਗਿਆ ਭਾਜੀ ਦਾ।
ਆਹ ਸਵਾਗਤ ਹੋ ਗਿਆ ਉਹਨਾਂ ਦੇ।
ਸਤਿ ਸ਼੍ਰੀ ਅਕਾਲ ਲਾਲਾ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਇੱਧਰ ਮਿਲੋ ਮਿੱਤਰੋ ਸਾਡੇ ਬਜ਼ੁਰਗਾਂ ਨੂੰ। ਲਾਲਾ ਜੀ ਠੀਕ ਠਾਕ ਹੋ?
ਠੀਕ ਹੈ, ਹਾਂਜੀ ਹਾਂਜੀ।
ਸਿਹਤਾਂ ਕਾਇਮ ਨੇ ਪੂਰੀਆਂ? ਇਹ ਸਾਨੂੰ ਇਹ ਲੈ
ਬਾਏ।
ਸਾਨੂੰ ਇਹ ਲੈ ਕੇ ਸੀ ਰੋਟੀ ਖਾਣ ਵਾਸਤੇ। ਜਿੱਥੇ ਰੋਟੀ ਖਿਲਾਈ ਹੈ ਤੁਸੀਂ ਪਹਿਲਾਂ ਬੰਦੇ ਨੂੰ ਕਿਹਾ ਹੋਣਾ ਨਾ ਗੱਡੀ ਤੁਸੀਂ ਵੀ ਟੇਚੀ ਕੱਢ ਲਈ ਵਿੱਚੋਂ ਭਾਜੀ ਦਾ ਵੀ ਸਮਾਨ ਕਾਫੀ ਹੋਣਾ ਇੰਗਲੈਂਡ ਤੋਂ।
ਟੈਚੀ ਕੱਢ ਲਿਓ ਵਿੱਚੋਂ।
ਨਹੀਂ, ਪਤਾ ਨਹੀਂ ਲੱਗਾ ਟੱਚੀ।
ਤੁਸੀਂ ਭਾਈ ਗਲਤ ਨਹੀਂ ਕੀਤੀ ਭਾਜੀ ਨਾਲ ਵੀ ਕਿਆ ਕੋਈ ਸਮਾਨ ਲੈ ਕੇ ਆਉਣਾ, ਬੰਦਾ ਕਿਹਾ ਮੈਂ ਗੱਲ ਕਰ ਦਿੰਦਾ ਤਾਂ ਨਹੀਂ।
ਨਹੀਂ, ਹਜੇ ਉਹ ਤਾਂ ਪਤਾ ਇਹਨਾਂ ਨੂੰ ਕੀਮਤੀ ਸਮਾਨ ਹੁੰਦਾ ਸਾਡਾ ਵਿੱਚ ਉਹਦੇ। ਤੇ ਵਿੱਚ ਉਹਦੇ ਸੀਗੇ ਚਿਪਸ
ਫਰੈਂਚ ਫਰਾਈਜ਼,
ਇੰਗਲੈਂਡ ਤੋਂ, ਇੰਗਲੈਂਡ ਦੇ ਚਿਪਸ ਪਤਾ ਕਿੰਨੇ ਮਹਿੰਗੇ ਆ, ਉੱਥੇ ਮਿਲਦੇ ਨਹੀਂ ਇਟਲੀ 'ਚ ਉਹ। ਤੇ ਵਿੱਚ ਸੀਗੇ ਚਾਕਲੇਟ ਨਿਆਣਿਆਂ ਦੇ, ਵਿੱਚ ਸੀਗੇ ਟੌਫੀਆਂ, ਤੇ ਵਿੱਚ ਸੀਗੇ ਇੰਡੀਆ ਤੋਂ ਸਮਾਨ ਲਿਆਂਦਾ ਸੀ ਕੱਪ।
ਪਰ ਭਾਈ ਉਹਨਾਂ ਨੂੰ ਤਾਂ ਨਹੀਂ ਪਤਾ ਹੈਗਾ ਵੀ ਵਿੱਚ ਸਮਾਨ ਸੀ ਕੀਮਤੀ ਉਹਨਾਂ ਨੂੰ
ਚਲੋ ਲਿਜਾ ਕੇ ਹੁਣ ਕਰਨਗੇ, ਨਿਆਣਿਆਂ ਨੂੰ ਖਿਲਾਉਣਗੇ।
ਜੇ ਖੋਲ ਖੋਲ ਕੇ ਪਤਾ ਲੱਗੂਗਾ ਜੀ।
ਹੈ,
ਨਹੀਂ, ਉਹ ਨਿਆਣਿਆਂ ਨੂੰ ਖਿਲਾਉਣਗੇ ਹੁਣ, ਨਾਲ ਯਾਦ ਕਰਨਗੇ ਸਾਨੂੰ ਵੀ ਨਿਆਣਿਆਂ ਸਮਾਨ ਕੱਢਿਆ ਸੀ।
ਯਾਦ ਕਰਨਗੇ। ਸਹੀ ਗੱਲ ਹੈ। ਠੀਕ ਹੈ ਜੀ,
ਬੱਚਿਆਂ ਨੂੰ ਕਹਿਣਗੇ ਤੁਹਾਡੀ ਖਾਤਰ ਅਸੀਂ ਕੀ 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 ਕਰਦੇ
ਅਸੀਂ ਕੀ ਕੀ ਕਰਦੇ ਰਹੇ ਹਾਂ,
ਕੀ ਕੀ ਕੀਤਾ ਤੇਰੇ ਲਈ,
ਰਹੇ
ਅਸਲ
ਉਹ ਗਾਣਾ ਨਹੀਂ ਹੈਗਾ, ਉਹ ਨਿਆਣੇ ਨੂੰ ਹੁਣ ਕਹਿਣਗੇ ਆਪਣੇ ਨੂੰ ਕੀ ਕੀ ਕੀਤਾ।
ਕੀ ਕੀਤਾ ਤੇਰੇ ਲਈ, ਸਹੀ ਗੱਲ ਹੈ।
ਹਾਂ,
ਬੱਚਿਆਂ।
ਆਏ ਲਾ ਲਈ ਹੁਣ ਇਹਦਾ ਕੀ ਕਰੀ ਹੱਲ ਇਹਦਾ ਇਹਦਾ ਸ਼ੀਸ਼ੇ ਦਾ ਹੱਲ ਕੀ ਕਰਿਆ, ਇਹਦਾ ਹੱਲ ਕੀ ਹੋਊਗਾ ਹੁਣ ਇਹਦਾ?
ਹਾਲ ਜੀ, ਹੱਲ ਇਹਦਾ ਕੀ, ਨਵਾਂ ਹੀ ਪੈਣਾ ਜੀ ਹੱਲ। ਹੁਣ ਕੀ
ਹੈ
ਇਹ ਰਿਪੇਅਰ ਤਾਂ ਹੋਣਾ ਨਹੀਂ ਹੁਣ ਇਹ, ਜਿੰਨਾ ਚਿਰ ਨਵਾਂ ਨਹੀਂ ਪੈਂਦਾ ਉਹਨਾਂ ਚਿਰ ਗੱਤੇ ਦਾ ਲਾ ਕੇ ਰੱਖੀ।
ਹੁਣ ਮੈਂ ਤੁਹਾਨੂੰ ਨਵਾਂ ਹੀ ਪਊਗਾ ਜੀ।
ਨਾ ਗੱਤਾ ਹੀ ਲਾਉਣਾ, ਪਰ ਨਵਾਂ ਹੀ ਪਾਉਣਾ ਹੈ।
ਜਿਹੜਾ
ਕਿੱਦਣ ਫਿਰ?
ਬਾਕੀ ਮੈਂ ਤੁਹਾਨੂੰ ਸਲਾਹ ਹੀ ਦੇ ਸਕਦਾ ਜੀ,
Guarda questa che hanno fatto qui.
ਹਾਂਜੀ,
ਜਾਣੀ ਘਬਰਾਉਣਾ ਨਹੀਂ ਗਾ।
Pensavo che non aperto che c'era caldo.
No, e guarda qua.
Guarda qua.
Vabbè, ma questo di tua Oiate.
Hanno rubato pure, eh, hanno rubato pure valigia mia.
Questa è mia, la valigia sua, la vetro mio.
ਕਰਾਂ ਦੇ
Hanno rubato di dieci euro venti centesimi di roba dentro.
ਤੇ ਕਿੱਦਣ ਪੈਸੇ ਲਾ ਲਈ ਆਪਾਂ?
Come ho fatto vedere che ci stava qualcosa dentro?
ਤੁਸੀਂ ਉਹਨੂੰ ਬਜ਼ੁਰਗ ਤੋਂ ਥੋਤੇ
Eh,
Strati vetri.
ਸਲਾਹ ਲੈਣੀ ਸਾਰੀ ਆਪਾਂ ਨੇ,
non lo so, hanno visto da là.
ਹਾਂ, ਗਾਂਹ ਨੂੰ ਸਮਾਨ ਨਾ ਵਿੱਚ ਰੱਖਿਆ ਕਰੋ ਜੀ।
Ma voi dove eravate?
ਕੀਮਤੀ ਸਮਾਨ ਹੋਵੇ ਚਾਹੇ ਦੂਜਾ ਵੀ ਹੋਵੇ, ਤੇ ਗੱਡੀ ਦੇ ਵਿੱਚ
E là, via Marianelli, via, visto come sta bar?
Eh, voi state dentro il
Bar.
ਜਿਹੜੀ ਬਾਹਰੋਂ
bar.
Eh, noi è andato lì bar parcheggiato macchina là, non è sotto.
ਤੁਰੇ ਜਾਂਦਿਆਂ ਨੂੰ ਕੋਈ ਚੀਜ਼ ਦਿਖਦੀ ਆ, ਘੱਟੋ ਘੱਟ ਉਹ ਦਿਸਣੀ ਨਹੀਂ ਚਾਹੀਦੀ। ਇਹ ਆਪਣੀ ਤੁਹਾਡੀ ਸਲਾਹ ਆ ਜੀ। ਵੈਸੇ ਚਲੋ ਨੁਕਸਾਨ ਹੋ ਗਿਆ, ਮਾੜੀ ਗੱਲ ਹੋਈ, ਹੁਣ ਨਵਾਂ ਪਵਾਓ ਜੀ, ਇਹਦਾ
Allora, e poi chiuso domani, no?
Sabato.
ਕੋਈ ਹੋਰ ਹੱਲ ਨਹੀਂ।
ਹੋਰ ਕੋਈ ਹੱਲ ਨਹੀਂ ਹੈਗਾ।
ਹਾਂ, ਹੱਲ ਇਹਦਾ ਇਹੀ ਹੈ, ਕੋਈ ਗੱਲ ਨਹੀਂ, ਘਬਰਾਓ ਨਾ ਜੀ।
ਠੀਕ ਹੈ, ਠੀਕ ਹੈ।
ਤੇ ਤੁਹਾਨੂੰ ਨੰਬਰ ਦੇ ਜਾ ਕੇ ਪਵਾ ਲਓ, ਸੇਵਾ ਕਰਵਾ ਦਿੰਦੇ ਤੁਹਾਡੀ, ਫੋਨ ਕਰ ਦਿੰਦੇ, ਨਵਾਂ ਮਿਲ ਜੂਗਾ ਤੁਹਾਨੂੰ।
Eh beh, eh,
ਨਹੀਂ ਠੀਕ ਹੈ, thank you, thank you, ਧੰਨਵਾਦ।
ਓਕੇ ਜੀ।
ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਤੋਂ ਲਾਲਾ ਜੀ ਆਪਣੇ ਨਾ, ਇਹਨਾਂ ਦੀ ਇਟਲੀ ਇਦਾਂ ਦਾ ਕੋਈ ਹੈ ਨਹੀਂ ਸੰਸਥਾ ਹੋਵੇ ਜਾਂ ਕੋਈ ਕੋਈ ਕੰਮ ਕਰੇ ਜਿੱਥੇ ਲਾਲਾ ਜੀ ਨਾ ਚੱਲਦੀ ਹੋਵੇ। ਮੈਂ ਤਾਂ ਗੱਲ ਕਰ ਰਿਹਾ, ਮੈਨੂੰ ਪਤਾ ਵੀ ਜੇ ਲਾਲਾ ਜੀ ਨੇ ਇੱਕ ਫੋਨ ਕਰਤਾ ਨਾ ਤਾਂ ਸ਼ੀਸ਼ਾ ਗੱਡੀ ਦਾ ਮੇਰਾ ਕੱਲ ਨੂੰ ਪੈ ਜਾਣਾ।
ਆਟੋਮੈਟਿਕਲੀ ਪੈ ਜਾਣਾ।
ਇਹ ਤਾਂ ਕੱਲ ਨੂੰ ਕੁਦਰਤੀ ਵੀਕਐਂਡ ਆ ਗਿਆ, ਨਹੀਂ ਤਾਂ ਦੂਜੇ ਦਿਨ ਪੈ ਜਾਣਾ ਸੀਗਾ।
ਉਹ ਪੈ ਜੂਗਾ, ਕੋਈ ਗੱਲ ਨਹੀਂ, ਜਲਦੀ ਜਲਦੀ ਜ਼ਰੂਰ ਜ਼ਰੂਰ ਜੀ, ਜ਼ਰੂਰ, ਕੋਈ ਨਹੀਂ, ਉੱਥੇ ਨਹੀਂ ਨਾ ਚੱਲਦੀ ਜਲਦੀ ਤਾਂ ਨਹੀਂ, ਚਲੋ
ਤੇ ਤੁਸੀਂ ਮਾੜਾ ਜਿਹਾ ਕਰ ਦਿਓ ਫੋਨ ਮੇਰਾ ਲਾਲਾ ਜੀ, ਪਰ ਫਾਵੋਰੇ, ਠੀਕ ਹੈ ਨੀ? ਹਰੇਕ ਮਹਿਕਮੇ ਲਾਲਾ ਦੀ ਚੱਲਦੀ ਹੈ ਮਿੱਤਰੋ। ਨਹੀਂ ਲਾਲਾ ਭਾਈ ਚੱਲਦੀ ਹੈ ਨਾ?
ਚੱਲਦੀ ਪੈਸਿਆਂ ਨਾਲ ਹੀ ਆ।
ਮਾ- ਮਾਣ ਕਰਦੇ ਤੁਹਾਡੇ ਵਰਗੇ ਮਿੱਤਰ।
ਹਾਂਜੀ ਹਾਂ, ਤੁਸੀਂ ਕਹਿ ਦਿਓ ਮਾੜਾ, ਮੈਂ ਸੌ ਮੰਗਵਾ ਪਾਉਂਗਾ, ਠੀਕ ਹੈ ਜੀ।
ਠੀਕ ਹੈ ਭਾਈ, ਓਕੇ।
ਓਕੇ ਮਹਾਰਾਜ,
ਓਕੇ ਜੀ, ਮਿਲਦੇ ਹਾਂ।
ਓਕੇ ਨਾਗਰਾ ਸਾਹਿਬ, ਠੀਕ ਹੈ ਜੀ, okay ਭਾਈ,
ਓਕੇ, ਸਤਿ ਸ਼੍ਰੀ ਅਕਾਲ ਜੀ, thank you. Okay Lala ji, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਸਾਰਿਆਂ ਨੂੰ ਕਹਿ ਦਿਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਤੇ ਦੱਸ ਦਿਓ ਕਿ ਸਾਡੀ ਯਾਰੀ ਕਿੰਨੀ ਆ, ਕਿੱਦੀ ਆਪਣੀ ਪੁਰਾਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਟੇਕ ਕੇਅਰ ਜੀ। ਯਾਰੀ ਇਹਨਾਂ ਦੇ ਯਾਰੀ
ਧਰਮਵੀਰ ਦੀ ਜੋੜੀ ਆ ਇਹ।
ਸਹੀ ਗੱਲ ਹੈ,
ਯਾਰੀ ਇਹਨਾਂ ਦੇ ਡੈਡੀ ਨਾਲ ਜੀ।
ਇਹ ਸਾਡਾ ਸਤਿਕਾਰ ਹੈ ਨਾ ਫਿਰ, ਸਹੀ ਗੱਲ ਹੈ।
ਹਾਂ, ਉਹ ਵੱਖਰੀ ਗੱਲ ਹੈ ਜੀ।
ਇਹ ਉਮਰ ਨਹੀਂ ਮੈਟਰ ਕਰਦੀ ਹੁੰਦੀ ਲਾਲਾ ਜੀ, ਦਿਲ ਮਿਲਣ ਦੀ ਗੱਲ ਹੁੰਦੀ ਆ। ਸਹੀ ਗੱਲ।
ਦਿਲ ਵੀ ਡੈਡੀ ਨਾਲ ਹੀ ਮੰਨਦਾ ਜੀ।
ਤੇ ਮੈਨੂੰ ਨਹੀਂ ਮਿਲਦਾ, ਮੈਨੂੰ ਕੱਟਣਾ ਪੈਣਾ ਬਾਅਦ ਚੋਂ, ਇਹਦੀ ਇਹਦੀ ਐਡੀਟਿੰਗ ਕਰਨੀ ਪੈਣੀ ਮੈਨੂੰ।
ਨਹੀਂ ਨਹੀਂ, ਬਹੁਤ ਵਧੀਆ ਜੀ, ਮੁੰਡਾ ਕੰਮ ਵਧੀਆ ਕਰ ਰਿਹਾ ਜੀ, ਆਪਣੇ ਆਪ ਨੂੰ ਬਹੁਤ ਮਤਲਬ ਜਾਣੀ ਚੜ੍ਹਦੀ ਕਲਾ ਵੱਲ ਲੈ ਕੇ ਜਾ ਰਿਹਾ।
ਠੀਕ ਹੈ, ਠੀਕ। ਨਹੀਂ, ਤੁਹਾਡੇ ਸਹਾਰਾ ਤੁਹਾਡੇ ਮਾਪਿਆਂ, ਜੇ ਚੰਗੇ ਮਾਪੇ ਹੋਣ ਸਾਰਾ ਕੁਝ ਵਧੀਆ ਹੁੰਦਾ। ਠੀਕ ਹੈ ਜੀ ਲਾਲਾ ਜੀ, ਓਕੇ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਬੈਸਟ ਆਫ ਲੱਕ ਜੀ।
ਭਾਈ ਮਿੱਤਰੋ, ਆਪਾਂ ਹੁਣ ਘਰੇ ਪਹੁੰਚ ਗਏ ਆ ਤੇ ਫੋਨ ਮੈਂ ਕਰਦਾ ਆਪਣੀ ਗੱਡੀ ਦੇ, ਕੁਦਰਤ ਵੱਲੋਂ ਇੰਸ਼ੋਰੈਂਸ ਵੀ ਆਪਾਂ ਕਰਵਾਈ ਵੀ ਸੀਗੀ, ਬੰਦਾ ਭੁੱਲ ਜਾਂਦਾ ਹੈ ਵੀ ਸ਼ੀਸ਼ਾ ਟੁੱਟ ਭੰਨ ਦਾ, ਚੋਰੀ ਹੋਣ ਦੀ ਆਪਣੀ ਇੰਸ਼ੋਰੈਂਸ ਗੱਡੀ ਕਰਵਾਈ ਵੀ ਆ। ਹੁਣ ਮੈਂ ਫੋਨ ਕਰਤਾ ਤੇ ਉਹ ਕਹਿੰਦਾ ਵੀ ਤੇਰਾ ਕੰਟੈਕਟ ਕਰਨਗੇ ਉਹ, ਤੇ ਜਦੋਂ ਆਪਣਾ ਕੰਟੈਕਟ ਹੋ ਗਿਆ ਉਸ ਤੋਂ ਬਾਅਦ ਫਿਰ ਆਪਾਂ ਪਵਾਵਾਂਗੇ। ਪਰ ਜਦ ਤੱਕ ਮੰਨ ਲਓ ਸ਼ੀਸ਼ਾ ਨਹੀਂ ਪੈਂਦਾ ਹੈਗਾ, ਜਦ ਤੱਕ ਆਪਾਂ ਗੱਤਾ ਲਾਵਾਂਗੇ, ਕਿਉਂਕਿ ਇੱਦਾਂ ਫਿਰ ਗੱਡੀ ਖੁੱਲੀ ਰਹਿੰਦੀ ਹੈ, ਇੱਦਾਂ ਬੰਦਾ ਚੋਰੀ ਵੀ ਕਰ ਸਕਦਾ, ਵਿੱਚੋਂ ਖੁੱਲੀ ਪਈ ਹੈ ਦੇਖ ਕੇ ਸੌ ਸੌ ਸਮਾਨ ਪਿਆ ਹੁੰਦਾ। ਤੇ ਇੱਧਰ ਆ ਦੇਖੋ, ਮਿਲੋ ਬੰਦਿਆਂ ਨੂੰ ਫੋਨ ਕੀਤਾ ਮੈਂ, ਮੈਂ ਕਿਹਾ ਵੀ ਗੱਡੀ ਆਪਣੀ ਗੱਲ ਆਹ ਚੀਜ਼ ਹੋ ਗਈ, ਤੇ ਉੱਡੇ ਆਏ ਉੱਪਰੋਂ, ਬਾਹਰੋਂ ਫੋਨ ਕਰਕੇ ਬੁਲਾਉਣੇ ਪਏ ਮੈਨੂੰ।
ਹਾਂਜੀ।
ਖੋਲੋ ਟੱਕੀ, ਟੱਕੀ ਖੋਲਾਂ। ਹਾਂ, ਇੱਥੋਂ ਇਹਨੇ ਮੁੱਕਾ ਮਾਰਿਆ
ਹਾਂ, ਸਾਰੇ ਕੱਢਦਾ ਸ਼ੀਸ਼ੇ ਨੂੰ।
ਤੇ ਸ਼ੀਸ਼ਾ ਹੀ ਕੱਢਤਾ ਵਿੱਚੋਂ ਦੇ।
ਸ਼ੀਸ਼ੇ ਦਾ ਤਾਂ ਬਣਾ ਦੇ ਪਲਾਸਟਿਕ ਹਨਾ ਜੀ?
ਸ਼ੀਸ਼ੇ ਪਲਾਸਟਿਕ ਹੁੰਦੇ ਸ਼ੀਸ਼ੇ ਦੇ ਵਿੱਚ। ਹੁਣ ਆਪਾਂ ਕੈਂਚੀ ਕੇ ਵੱਢ ਕੇ ਇੱਥੇ ਲਾ ਦਿੰਦੇ, ਫੜੀ ਜਾਣੇ ਤੈਨੂੰ ਜਾਂ ਇਹਨੂੰ ਇਦਾਂ ਕਰਕੇ ਨਾ ਇੱਥੋਂ ਵੱਢ ਕੇ ਟੱਕੀ ਬੰਦ ਕਰ ਦਿੰਦੇ ਤਾਂ ਆਪਾਂ ਸਿੱਧੀ, ਹਨਾ ਜਾਨ ਅੰਦਰਲੇ ਪਾਸੇ ਤੋਂ ਵੱਢੀ ਤੋਂ ਕੈਂਚੀ ਕੇ ਚੱਕ ਲਈ, ਕੱਪੜਾ ਉੱਡੀ ਜਾਣਾ ਵੇ, ਇਹਦੇ ਗੱਤਾ ਰਹੂਗਾ ਨਾ ਕੱਪੜੇ ਹਵਾ ਵਿੱਚ ਪੈ ਕੇ।
ਹਾਂ ਹਾਂ। ਹਾਂਜੀ। ਜਾਂ ਫਿਰ ਕੱਪੜਾ ਲਾ ਦਿਓ ਇੱਥੇ ਕੋਈ ਥੱਲੇ।
ਲੈ ਵੱਡਾ ਮੈਂ
ਓਕੇ।
ਜੇ ਇੱਥੇ ਫਿੱਟ ਕਰਦੇ ਚੇਪੀ ਲੱਗੂਗੀ ਨਾਲ ਇਹਦੇ
ਚੇਪੀ ਕਲਰ ਤਾਂ ਨਹੀਂ ਉਤਾਰ ਦੂਗੀ ਜੀ?
ਸਾਲਾ ਕੀ ਸਾਰਾ ਚੇਪੀ ਨੂੰ ਜੋ ਹੋਊਗਾ ਹੁੰਦਾ ਦੇਖੀ ਜਾਊਗਾ।
ਠੀਕ ਹੈ ਤਾਂ ਅੱਜ ਤਾਂ ਖੁੱਲੀ ਪਈ ਨਾਲ ਕੈਂਚੀ ਕਿੱਥੇ ਫੜਾਈ? ਆਪਾਂ ਇਦਾਂ ਵੀ ਤੁਹਾਨੂੰ ਲਾ ਦੇਣਾ। ਬਾਕੀ ਹੁਣ ਤਾਂ ਪਤਾ ਹੀ ਹੈ ਵੀ ਸੇਫਟੀ ਕੋਈ ਹੈ ਨਹੀਂ ਇਹਦੀ, ਪਰ ਐ ਨਾ ਗੱਡੀ ਚਲਾ ਕੇ ਲੈ ਕੇ ਆਇਆ ਮੈਂ, ਸ਼ੀਸ਼ਾ ਖੁੱਲਾ ਹੁੰਦਾ ਇੱਕ ਤੇ ਹਵਾ ਵਿੱਚ ਫੜ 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 ਹਵਾ ਵਿੱਚ ਬਹੁਤ ਪੈਂਦੀ ਹੈ। ਇਹਦੇ ਨਾਲ ਵੀ ਹਵਾ ਨਹੀਂ ਵਿੱਚ ਪਊਗੀ। ਜਦ ਤੱਕ ਹੁਣ ਆਪਣੀ ਲੋਟ ਨਹੀਂ ਹੁੰਦੀ, ਜਦ ਤੱਕ ਹੁਣ ਇਦਾਂ ਹੀ ਪਤਾ ਖਾਣਾ ਹੀ ਨਜ਼ਰ ਵੱਟੂ ਲੱਗ ਗਿਆ। ਸਾਈਡ ਹੋ ਗਿਆ ਸਾਨੂੰ।
ਨਹੀਂ ਨਹੀਂ, ਮੈਨੂੰ ਇਹ ਹੋ ਗਿਆ ਵੀ ਦੱਸ ਕੋਈ ਬਹੁਤ ਹਨਾ ਕੀਮਤੀ ਚੀਜ਼ ਹੁੰਦੀ ਹਨਾ, ਬੰਦੇ ਨੂੰ ਪਛਤਾਵਾ ਹੀ ਹੋ ਜਾਂਦਾ ਮੁੜ ਕੇ ਹਨਾ ਜੀ। ਚਲੋ ਇਸ ਤੋਂ ਭਾਈ ਤੇ।
ਹੁਣ ਭਾਈ ਦੇ ਪਏ ਕੱਪੜੇ ਕੁੱਪੜੇ ਚਲਾਉਣ ਸੁਧਰੋ।
ਹਾਂਜੀ ਹਾਂਜੀ। ਤੁਹਾਨੂੰ ਜਮਾਂ ਹੀ ਨਹੀਂ ਪਤਾ ਲੱਗਿਆ ਹੈ ਜੀ।
ਜੇ ਪਤਾ ਤਾਂ ਫੜਨਾ ਉਹਨਾਂ ਨੂੰ ਮੈਂ ਮੈਂ ਜਾਣਦਾ ਕਿਤੇ ਬੰਨ ਨਹੀਂ ਲੈਣਾ ਨਾਲ ਉਰੇ।
ਅੱਛਾ।
ਪਤਾ ਲੱਗਿਆ ਹੀ ਨਹੀਂ, ਪਤਾ ਲੱਗਦਾ ਫੇਰ ਕਿਹੜੀ ਬਾਤ ਸੀਗੀ।
ਚਲੋ।
ਪਰ ਉਹ ਕਮਾਲ ਦੀ ਗੱਲ ਹੈ ਵਿਚਾਰੀ, ਪਹਿਲਾਂ ਮੈਂ ਫੋਨ ਚਲਾਉਂਦਾ ਰਿਹਾ ਇੱਕ ਚੇਪੀ ਨਾਲ ਲੱਗੀ, ਹੁਣ ਬੀਐਮਡਬਲਯੂ ਚਲਾਉਣੀ ਪਈ ਚੇਪੀ ਨਾਲ ਲੱਗੀ ਹੈ।
<laughs> ਚਲੋ ਚਲੋ ਜੀ, ਕੋਈ ਨੀ। ਅਰੇ ਮੈਂ ਤਾਂ ਇਹ ਸੀ ਵੀ ਜੇ ਦੱਸ ਹੋਰ ਕਿੰਨੀ ਕੀਮਤੀ ਚੀਜ਼ ਹੁੰਦੀ, ਪੇਪਰੇ ਹੁੰਦੇ ਬੰਦੇ ਦੇ, ਕਿੰਨਾ ਹਨਾ ਉਹ ਹੋ ਜਾਂਦਾ ਹਨਾ ਜੀ।
ਹੋਰ ਕੀ। ਚੱਲ ਜਿਹੜਾ ਕੰਮ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੁੰਦਾ ਹੈ। ਜਿੰਨਾ ਮਰਜ਼ੀ ਬੰਦਾ ਕਰ ਲਵੇ।
ਅੱਛਾ।
ਅੱਛਾ ਚਲਾ ਦੇ।
ਸ਼ੀਸ਼ੇ ਤਾਂ ਬਲੈਕ ਆ, ਕੁਛ ਉਹੀ ਨਹੀਂ ਦਿਸਦਾ ਜੀ ਪਿੱਛੋਂ ਨਾ, ਏਡੀ ਕਿਵੇਂ ਦਿਸਦੀ ਹੈ ਜੀ ਪਿੱਛੇ ਪਿਆ ਹਨਾ।
ਉਹਨੇ ਸਪੈਸ਼ਲ ਦੇਖਿਆ ਨਾ, ਕਰਕੇ ਦੇਖਿਆ ਹੋਣਾ ਫਿਰ ਤਾਂ ਹੀ।
ਅੱਛਾ ਹਾਂਜੀ।
ਚੋਰ ਦਾ ਫਿਰ ਉਹਦੇ ਦਿਮਾਗ 'ਚ ਹਰ ਟਾਈਮ ਚੋਰੀ ਚੱਲਦੀ ਹੈ ਨਾ। ਕੀ ਕਰ ਸਕਦੇ ਆਪਾਂ?
ਹਮ, ਠੀਕ ਹੈ ਜੀ, ਚਲੋ।
ਟੱਚ ਵੁੱਡ ਟੱਚ ਵੁੱਡ ਨਜ਼ਰ ਨਾ ਲੱਗ ਜੇ ਮੇਰੀ ਬੀਐਮ ਕਾਰ ਨੂੰ।
ਹਮ ਹਮ, ਦੱਸ
ਚੱਲੀਏ ਪੁੱਤਰੀ, ਹੁਣ ਚਾਹੀਦਾ ਉਹਨਾਂ ਫੋਨ ਉਹਨਾਂ ਦਾ ਆ ਲਿਆ ਤੇ ਬਾਕੀ ਦੇਖਦੇ ਕਿੱਧਰ ਨੂੰ ਪਾ ਕੇ ਜਾਂਦੇ ਆ ਉਹ।
ਅੱਛੇ। ਹੁਣ ਇੱਕ ਦੋ ਦਿਨ ਖੜਾਉਣੀ ਪੈਣੀ ਹੈ ਜੀ ਕਾਰ।
ਨਾ ਉਰੀ ਪਾ ਕੇ ਜਾਣਗੇ ਕਿਉਂ।
ਅੱਛਾ ਜੀ, ਚਲੋ ਤਾਂ ਵੀ ਸਹੀ।
ਹੂੰ ਉਹਦੀ ਇੰਸ਼ੋਰ ਕਰਾਈ ਵੀ ਆ, ਉਰੀ ਆਉਣਗੇ ਫੋਨ ਕਰਕੇ ਤੇ ਅਪਾਇੰਟਮੈਂਟ ਲੈ ਕੇ ਇੱਥੇ ਆ ਕੇ ਪਾ ਕੇ ਜਾਣਗੇ ਉਹ ਇਹਦਾ ਖੜੀ ਦੇ।
ਠੀਕ ਹੈ।
ਚਲੋ ਚੱਲੀਏ ਫਿਰ, ਕਰੀਏ ਘੰਟਾ ਰੈਸਟ।
ਚਲੋ ਸਰ ਹਾਂਜੀ।
ਟਾਈਮ ਦੇਖੋ ਮਿੱਤਰੋ, ਪੌਣੇ ਚਾਰ ਹੋ ਗਏ, ਬਾਰਾਂ ਵਜੇ ਫਲੈਟ ਉਹਦੇ ਭਾਜੀ ਦੀ।
ਹਾਂ ਜੀ।
ਪੈਂਥਰੀ ਤੈਨੂੰ ਨਾਲ ਲੈ ਕੇ ਆਣਾ ਤਾਂ ਤੂੰ ਨਾਲ ਚਲਾ ਗਿਆ ਮੇਰੇ, ਤੈਨੂੰ ਗੱਡੀ ਬਿਠਾਉਣਾ ਤਾਂ ਗੱਡੀ ਰਾਖੀ ਕਰਨ ਵਾਸਤੇ ਹੈ, ਤੈਨੂੰ ਵਿੱਚ ਬਿਠਾ ਲੈ ਕਰਨਾ, ਕਿਸੇ ਨੇ ਆਈ ਨਹੀਂ ਕਰਨਾ, ਕਹਿਣਗੇ ਪਿੱਛੇ ਪੈਂਥਰ ਬੈਠਾ ਭਾਈ, ਹਨਾ ਪੈਂਥਰੀ? ਕਹਿਣਗੇ ਪੈਂਥਰ ਸਿੰਘ ਵਿੱਚ ਬੈਠਾ ਹੈ, ਅਸੀਂ ਨਹੀਂ ਭਾਈ ਗੱਡੀ ਸ਼ੀਸ਼ਾ ਤੋੜਨਾ, ਰਾਖੀ ਰੱਖਦਾ ਬੰਦਾ, ਅਸੀਂ ਰਾਖੀ ਰੱਖ ਲਿਆ, ਛੋਟਾ ਬੰਦ ਰੱਖਣਾ ਨਹੀਂ ਮੈਂ। ਹੂੰ ਹੂੰ, ਹੂੰ।
ਲਿਆ ਵੀ ਮੈਂ ਤਾਂ ਸਭ ਤੋਂ ਪਹਿਲਾਂ ਸ਼ਾਨ ਦੇ ਨਾਲ ਬਾਲ ਦੇਖੋ ਇੱਧਰ ਪੈਂਥਰ ਦੇ।
ਹੂੰ
ਗੁਰਸ਼ਾਨ ਨੂੰ ਸੌਣ ਨਹੀਂ ਦਿੰਦਾ ਪੈਂਥਰ, ਜਦ ਜਾ ਕੇ ਗੁਰਸ਼ਾਨ ਦੇ ਨਾਲ ਆ ਕੇ ਪੈ ਜਾਂਦਾ। ਦੇਖ ਹੁਣ ਆਪਾਂ ਸਾਰੇ ਚੱਕਦੇ ਨੇ ਵਾਲ ਇਹਦੇ, ਪਰ ਇਹ ਬਾਲ ਝੜਦੇ ਹੈ।
ਹੂੰ ਹੂੰ। ਮੈਂ ਮੈਂ ਲਾਉਣਾ ਲਾਉਣਾ
ਟੈਬ ਲਾਉਣੇ ਆ
ਆਹ
ਕੁੱਤੇ ਨਿਕਲਦੀ ਆ,
ਹੋਰ ਕੀ ਚੱਕ ਦੇ।
ਚੱਕ ਤੇ ਜਮੀ ਐਨ। ਆ ਲੋਰ ਦੇਖੋ, ਲੋਰ ਦੇ ਹਾਲ ਦੇਖੋ ਲੈ। ਉਹ ਤੇਰਾ ਭਲਾ ਹੋਏ।
ਨੂਰ ਜਿੱਦਣ ਲੈ ਕੇ ਆਇਆ ਨਾ, ਦੂਏ ਦਿਨ ਲੂ ਆ ਗਈ, ਫਿਰ ਘਰ ਨਹੀਂ ਪਾਉਣ ਲੱਗ ਗਿਆ।
ਇੱਧਰ ਹੋ ਬੈਕ ਕਰ।
ਪਿੱਛੇ ਨੂੰ।
ਹਾਂ ਹਾਂ ਪਿੱਛੇ ਦੇਖੀ ਤਾਂ ਨਹੀਂ, ਬਸ ਤੈਨੂੰ ਇੰਨਾ ਫਰਕ ਫਰਕ ਹੈ। ਉਹਨੂੰ ਘੂਰਿਆ ਕਿ ਮਾੜਾ ਮੋਟਾ ਤੂੰ ਹੈ ਉਹਨੂੰ ਕਿ ਚੱਲ ਪਰੇ ਕਿ ਸੌਣ ਲੱਗ ਜਾ ਆਪਣੇ ਮੰਜੇ ਤੇ ਪੈ ਜਾ ਕੇ।
ਹਨਾ ਮੈਂ ਕਿਹਾ ਹੁਣ ਮੈਂ ਕਿਹਾ ਮੈਂ ਤਾਂ ਆਪ ਸੁੱਤਾ ਪਿਆ ਹੁਣ।
<laughs> ਤੇ ਕਿੰਨੇ ਗਾਈ ਲੱਗੇ ਗੁਰਸ਼ਾਨ ਦੇ? ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ ਗਾਈ ਲੱਗੇ।
ਹੋਰ।
ਦੇਖ ਲੈ ਕਿੰਨਾ ਇਹ ਰੋਜ਼ ਸਾਫ਼ ਕਰਿਆ ਕਰ, ਠੀਕ ਹੈ? ਜੇ ਪੈਂਥਰ ਚੱਕਦਾ ਨਾ ਰੋਜ਼ ਇੱਕ ਇੱਕ ਮਾਰ ਲਿਆ ਵੀ ਇਹਨੇ ਲੋੜ ਨਹੀਂ ਪੈਂਦੀ ਹੈ।
ਮੈਂ ਚੱਕੇ ਹੀ ਨਹੀਂ ਕਰਨਾ ਬੇਫਾਲਤੂ ਦਾ, ਬੇਫਾਲਤੂ ਦਾ ਨੀ ਚੱਕੇ ਕਰਨਾ, ਬਹੁਤ ਫਾਲਤੂ ਦਾ।
<laughs> ਉਹਦੇ ਬਾਲ ਤਾਰ ਦੇ ਨਾਲ ਆ ਦੇਣੇ ਕਿਤੇ ਫੜ ਕੇ ਉਹਨੂੰ,
ਹਾਂ, ਫਿਰ ਨਾ ਲਾਈ ਦੇਣਾ।
ਠੀਕ ਨੀ?
ਟਾਪੇ ਹੀ ਗੇਰ ਦੇਣਾ ਹੋਰ।
ਹਾਂ ਟਾਈਮ ਮਿੱਤਰੋ ਪੌਣੇ ਅੱਠ ਹੋ ਗਏ ਨੇ ਹੁਣ, ਤੇ ਮੈਂ ਤੇ ਗੁਰਸ਼ਾਨ ਸਿੰਘ ਮਿੱਤਰੋ ਆਪਾਂ ਲੈ ਕੇ ਚੱਲੇ ਆਰਡਰ। ਦੇਖੋ ਤੇ ਗੁਰਸ਼ਾਨ ਨੇ ਦੋ ਆਰਡਰ ਚੁੱਕੇ ਹੋਏ ਨੇ। ਤੇ ਬਾਕੀ ਨਾ ਗੱਡੀ ਵਿੱਚ ਆਪਾਂ ਜਿਹੜਾ ਲਾਇਆ ਹੈ, ਕੱਪੜਾ ਲਾਤਾ, ਉਹਦੇ ਕਰਕੇ ਕਾਫੀ ਫਰਕ ਪੈ ਗਿਆ। ਨਹੀਂ ਤਾਂ ਜਦੋਂ ਮੈਂ ਫੈਕਟਰੀ ਤੋਂ ਭਾਜੀ ਕੋਲੋਂ ਇੱਧਰ ਨੂੰ ਆਇਆ ਨਾ, ਇੰਨੀ ਜ਼ਿਆਦਾ ਆਵਾਜ਼ ਆਉਂਦੀ ਸੀਗੀ ਕਿ ਉਹ ਤਿੰਨ ਸ਼ੀਸ਼ੇ ਜਦੋਂ ਫਿਰ ਲੱਗੇ ਹੁੰਦੇ, ਇੱਕ ਸ਼ੀਸ਼ਾ ਖੁੱਲ੍ਹਾ ਹੁੰਦਾ, ਆਵਾਜ਼ ਐ ਹੋਰ ਦੀ ਆਵਾਜ਼ ਆਉਂਦੀ। ਤੁਸੀਂ ਟਰਾਈ ਕਰਕੇ ਦੇਖਿਓ, ਫੜ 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 ਦੀ ਇੱਦਾਂ ਦੀ ਆਵਾਜ਼ ਆਉਂਦੀ ਆ। ਤੇ ਇਹਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਗਿਆ। ਤੇ ਮੈਨੂੰ ਸਾਰੇ ਪੁੱਛਦੇ, ਕਹਿੰਦੇ ਹੋ ਕੀ ਗਿਆ, ਵੀ ਕਿਸੇ ਨੂੰ ਲੱਗਦਾ ਵੀ ਸ਼ਾਇਦ ਆਪਣੀ ਦੁਕਾਨ ਥੱਲੇ ਖੜੀ ਕੋਈ ਚੋਰੀ ਕਰਕੇ ਲੈ ਗਿਆ। ਲੈ ਆ ਲੈ ਦਵਿੰਦਰ,
ਇਹ ਕੀ ਚੱਕਰ ਬਣਿਆ ਜੀ?
ਚੱਕਰੀ ਬਣ ਰੋਮ ਸ਼ਹਿਰ ਦੇ ਕਾਰੇ।
ਅੱਛਾ ਜੀ। ਮੈਂ ਦੀਦੀ ਨੇ ਦੱਸਿਆ ਜੀ ਉਹਨਾਂ ਨੂੰ, ਕਹਿੰਦੀ ਅੱਜ ਐਂ ਕਰੂਗਾ ਗੱਡੀ, ਮੈਂ ਕਿਹਾ ਹੱਦ ਹੋ ਗਈ।
ਅੱਜ ਨਾ ਚਲੇ ਗਏ ਸੀ ਆਪਣੇ, ਮੈਂ ਭਾਈ ਰੋਟੀ ਖਾਣ ਲੱਗੇ ਸੀ, ਭਾਈ ਲੈ ਗਏ ਤੇ ਰਿਪੋਰਟ ਤੋਂ ਉਹਦੇ ਚ ਰੱਖਦਾ ਵਿੱਚ ਇਹਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਸ ਆ ਕੇ ਦੇਖਿਆ ਬਾਅਦ ਚ ਭਾਈ ਸਮਝ ਕਹਿੰਦਾ ਕਿ ਸ਼ੀਸ਼ਾ ਖੁੱਲ੍ਹਾ ਰਹਿ ਗਿਆ, ਦੇਖਿਆ ਵੀ ਜੇ ਬੈਗ ਵੀ ਨਹੀਂ ਹੈਗਾ ਭਾਈ ਦਾ।
ਅੱਛਾ ਜੀ।
ਯੈਸ, ਸ਼ੀਸ਼ਾ ਵਿੱਚ ਵਿੱਚ ਵੀ ਹੁਣ ਵੀ ਆਏਗਾ।
ਸ਼ੀਸ਼ਾ ਵਿੱਚ ਡਿੱਗ ਗਿਆ ਹੋਣੀ ਫਿਰ ਟੁੱਟ।
ਮੈਂ ਕੱਢੇ ਥੱਲੇ, ਉਹ ਕਹਿੰਦੇ ਵੀ ਸਾਨੂੰ ਫੋਟੋ ਚੇਂਜ ਕਰ ਲਓ, ਇੰਸ਼ੋਰ ਵਾਲੇ ਕਹਿੰਦੇ ਨਾ।
ਅੱਛਾ ਜੀ। ਹੋਰ ਮਿਲ ਜੂਗਾ ਮੈਨੂੰ।
ਹਾਂ
ਉਹ ਨਹੀਂ ਨਹੀਂ।
ਨਹੀਂ ਆ ਮੈਂ ਚੇਪੀ ਦਾ ਵੀ ਇਹਨੂੰ ਰਹਿਣ ਦੇ ਬੰਦੇ ਨੂੰ।
ਚਲੋ ਜੀ।
ਸ਼ੀਸ਼ਾ ਪਿੱਛੇ ਵੇ ਰਿਹਾ, ਮੈਂ ਲਾਤੇ ਚੰਗੀ ਤਰ੍ਹਾਂ। ਨਹੀਂ ਹਵਾ ਬੜ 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 ਕਰੀ ਜਾਂਦੀ ਨਾ, ਐਦਾਂ ਵੀ ਹਵਾ ਨਹੀਂ ਪਿੱਛੇ ਕ੍ਰਾਸ ਹੁੰਦੀ ਇਹਦੀ ਜਮੀ।
ਹਾਂ ਜੀ ਹਾਂ। ਉਰੇ ਭਾਜੀ ਏਦਾਂ ਚੋਰੀਆਂ ਚੋਰੀਆਂ ਹੋ ਜਾਂਦੀਆਂ ਜੀ, ਆਹ ਵੀ ਏਦਾਂ ਆ ਕੇ ਲੁੱਟ ਖੋਹ ਹੈ ਜੀ, ਏਦਾਂ ਵੀ ਗੱਡੀ ਸ਼ੀਸ਼ਾ ਭੰਨ ਕੇ ਹੋ ਗਈ।
ਹਾਂ ਹਾਂ ਆਪਣੇ ਦੂਜੇ ਕਿੰਨੇ ਗੱਡੀਆਂ ਸਾਰੇ ਬਾਹਰ ਖੜੀ ਜਾਂਦੀਆਂ, ਇੱਕ ਨੇ ਆ ਵੀ ਖੜੀ ਆ, ਆਪਣੀ ਖੜੀ ਆ, ਉਹ ਖੜੀ ਆ, ਉਹ ਤੇ ਖੜੀ, ਕਿੰਨੇ ਗੱਡੀ ਖੜੀ ਰੋਡ 'ਤੇ, ਕਿੰਨੇ ਬਾਹਰ ਖੜੀਆਂ ਹੁੰਦੀਆਂ,
ਸਾਰੇ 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 ਵੀ ਜਿੱਦਾਂ ਦੇਖਦੇ ਸਾਰੀ ਬਾਹਰ ਹੀ ਖੜੀ ਗੱਡੀਆਂ।
ਬਾਹਰ ਖੜੀਆਂ ਹੁੰਦੀਆਂ। ਸਮਾਨ ਕਦੇ ਵੀ ਕਹਿੰਦੇ ਕਿ ਅਹ, ਰੱਖ ਕੇ ਨਾ ਜਾਓ ਵੀ ਦਿਖਦਾ ਹੋਵੇ ਬਾਹਰੋਂ।
ਵੀ ਵਿੱਚ ਸਮਾਨ ਨਾ ਆਏ ਉਹਨੂੰ ਆਪਣੀ ਗੱਡੀ ਤਾਂ ਮੈਨੂੰ ਸਾਰੀਆਂ ਉਹ ਤੋਂ ਬਾਅਦ ਮੈਨੂੰ ਤਾਂ ਐ ਸੀ ਮੈਂ ਕੋਈ ਇਹੋ ਜਿਹੀ ਗੱਲਬਾਤ ਉਰੇ ਹੈ ਨਹੀਂ ਚੋਰੀ ਚੋਰੀ ਵਾਲੀ।
ਨਹੀਂ ਨਹੀਂ ਹੈਗੀ ਹੈਗੀ ਆ, ਸਾਰਾ ਕੁਝ ਹੈ,
ਪਰ ਗੱਡੀ ਵੀ ਚੋਰੀ ਕਰ ਸਕਦਾ ਹੀ ਨਾ ਸਾਹਿਬ ਹੁੰਦਾ।
ਸਾਰਾ ਕੁਝ ਚੋਰੀ ਕਰ ਸਕਦੇ ਆ।
ਤਾਂ ਹੀ ਤਾਂ ਮੈਂ ਗੱਡੀ ਅਲਾਰਮ ਲੱਗਿਆ ਆਪਣੇ, ਇੱਕ ਹੱਥ ਲਾਉਂਦਾ ਖੋਲ ਦਾਂਗੇ, ਇਹ ਟਿਊਨ ਨਹੀਂ ਕਰਦੇਗੀ, ਤਾਂ ਹੀ ਕਰਦੀ ਹੈ।
ਹਾਂਜੀ ਹਾਂਜੀ। ਸਹੀ ਸਹੀ।
ਆਹ ਦੇਖੋ ਮਿੱਤਰੋ, ਆਪਾਂ ਨਵੀਂ ਆਫਰ ਲਾਈ ਆ ਵੀਹ ਯੂਰੋ ਦੇ ਵਿੱਚ, ਚਾਹੇ ਮਕਸੀ ਪੀਜ਼ਾ ਖਾਓ, ਚਾਹੇ ਪੀਜ਼ਾ ਨੋਰਮਾਲੇ ਖਾਓ, ਤੇ ਜਾਂ ਫਰੀਤੀ ਜਿਹੜੀ ਮਰਜ਼ੀ ਖਾਓ, ਕਬਾਬ ਖਾਓ, ਨੌਨ ਸਟਾਪ ਹੈ, ਜਿੰਨਾ ਮਰਜ਼ੀ ਖਾਓ। ਤੇ ਨਾਲ ਇੱਕ ਬੀਬੀ ਤਾਂ ਵੀ ਫ੍ਰੀ ਆ ਕੰਪਰੇ ਤੋਂ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ। ਆਪਾਂ ਨੇ ਮੈਨੂੰ ਐ ਲਾਤਾ ਇਹਦੇ ਉੱਤੇ। ਤੇ ਬਾਕੀ ਹੁਣ ਟਾਈਮ ਗਿਆਰਾਂ ਵੱਜ ਗਏ ਆ, ਕੰਮ ਕਾਰ ਖਤਮ ਕਰਦਾ ਰੋਜ਼ ਦੀ ਤਰ੍ਹਾਂ। ਤੇ ਬਾਕੀ ਜਿੱਦਾਂ ਤੁਸੀਂ ਦੇਖਿਆ ਮਿੱਤਰੋ ਅੱਜ ਵਲੌਗ ਦੇ ਵਿੱਚ, ਸਵੇਰੇ ਆਪਾਂ ਗਏ ਸੀ ਏਅਰਪੋਰਟ, ਭਾਜੀ ਨੂੰ ਮੈਂ ਲੈ ਕੇ ਜਦੋਂ ਆਇਆ ਸੀਗਾ ਤਾਂ ਰਸਤੇ ਵਿੱਚ ਰੁਕੇ ਜੀ ਇੱਕ ਜਗ੍ਹਾ ਦੇ ਉੱਤੇ, ਉੱਥੇ ਰੋਟੀ ਪਾਣੀ ਖਾਣ ਲੱਗੇ ਸੀਗੇ ਤੇ ਭਾਈ ਦਾ ਬੈਗ ਕਿਤੇ ਪਿੱਛੇ ਪਿਆ ਸੀਗਾ। ਸਮਾਨ ਆਪਾਂ ਨੂੰ ਪਿੱਛੇ ਡਿੱਗੀ ਦੇ ਵਿੱਚ ਰੱਖਣਾ ਚਾਹੀਦਾ ਜਿੱਥੇ ਸਮਾਨ ਦਿਖੇ ਨਾ। ਜਦੋਂ ਕੋਈ ਚੀਜ਼ ਦਿਖਦੀ ਹੁੰਦੀ ਆ ਫਿਰ ਚੋਰਾਂ ਦੀ ਨਿਗਾਹ ਪੈ ਜਾਂਦੀ ਆ, ਭੰਨ ਕੇ ਲੈ ਜਾਂਦੇ ਆ। ਮਤਲਬ ਵੀ ਦੇਸ਼ ਕੋਈ ਵੀ ਹੋਵੇ ਤਾਂ ਚੋਰ ਹਰ ਇੱਕ ਤਰ੍ਹਾਂ ਦੇ ਹੁੰਦੇ ਹੀ ਆ, ਹਰੇਕ ਕੰਟਰੀ ਵੀ ਚੋਰ ਹੁੰਦੇ ਹੀ ਆ। ਤੇ ਉਹ ਬੈਗ ਪਿਆ ਸੀਗਾ, ਉਹਨਾਂ ਨੇ ਸ਼ੀਸ਼ਾ ਭੰਨਿਆ ਤੇ ਬੈਗ ਚੱਕ ਕੇ ਲੈ ਗਏ।
ਨਾਲੇ ਦਿਸਦਾ ਵੀ ਨਹੀਂ ਸੀ, ਉਹ ਬਲੈਕ ਤਾਂ ਸੀਗੇ ਸ਼ੀਸ਼ੇ ਹਨਾ।
ਪਰ ਉਹਨਾਂ ਨੇ ਦੇਖਿਆ ਨਾ ਵੀ ਗੱਡੀ ਬਲੈਕ ਖੜੀ ਆ, ਸ਼ੀਸ਼ੇ ਕਾਲੇ ਕੀਤੇ ਹੋਏ ਆ, ਕਿ ਤੁਰੇ ਨੇ ਕਿਤੇ ਇਦਾਂ ਕਰਕੇ ਦੇਖ ਲਿਆ, ਵਿੱਚ ਦੇਖ ਗਿਆ ਉਹਨਾਂ ਨੂੰ ਤੇ ਉਹਨਾਂ ਨੇ ਮਿੰਟ ਮਾਰਿਆ ਤੇ ਚੱਕ ਕੇ ਲੈ ਗਏ। ਤੇ ਭਾਜੀ ਕਹਿੰਦੇ ਕੱਪੜੇ ਕੁੱਪੜੇ ਸੀਗੇ ਬੈਗ ਦੇ ਵਿੱਚ, ਬਹੁਤਾ ਖਾਸ ਕੀਮਤੀ ਸਮਾਨ ਨਹੀਂ ਸੀਗਾ। ਤੇ ਚਲੋ ਗੱਡੀ ਦਾ ਮਿੱਤਰੋ ਜਿਹੜਾ ਨੁਕਸਾਨ ਹੋਣਾ ਤਾਂ ਹੋਏ ਗਿਆ, ਪਰ ਇੰਨਾ ਸ਼ੁਕਰ ਹੈ ਵੀ ਆਪਣੀ ਗੱਡੀ ਦੀ ਸਿਕਰਸ ਮਤਲਬ ਇੰਸ਼ੋਰੈਂਸ ਆਪਣੀ ਗੱਡੀ ਦੀ ਹੈਗੀ ਆ। ਤੇ ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰ ਲਿਆ, ਕਨੈਕਟ ਕਰ ਲਿਆ ਉਹਨਾਂ ਦੇ ਨਾਲ, ਸਾਰਾ ਕੁਝ ਭੇਜਤਾ ਆਪਾਂ ਡਾਕੂਮੈਂਟ ਸਾਰੇ ਬਣਾ ਕੇ ਉਹਨਾਂ ਨੂੰ। ਤੇ ਅਗਲੇ ਹਫਤੇ ਹੁਣ ਛੁੱਟੀਆਂ ਪੈ ਗਈਆਂ ਨਾ, ਕੱਲ੍ਹ ਨੂੰ ਸ਼ਨੀਵਾਰ ਤੇ ਪਰਸੋਂ ਨੂੰ ਐਤਵਾਰ ਹੋ ਜਾਣਾ, ਤੇ ਦੋ ਚਾਰ ਦਿਨ ਦੇ ਵਿੱਚ ਵਿੱਚ ਫਿਰ ਉਹਨਾਂ ਦਾ ਮੈਨੂੰ ਰਿਕੁਐਸਟ ਆ ਜਾਣਾ, ਫਿਰ ਆਪਾਂ ਗੱਡੀ ਦੇ ਸ਼ੀਸ਼ੇ ਜਾ ਕੇ ਪਾ ਕੇ ਲੈ ਕੇ ਆਵਾਂਗੇ ਆਪਾਂ। ਤੇ ਬਾਕੀ ਕਮਾਲ ਦੀ ਗੱਲ ਹੈ ਬਾਈ, ਹਨਾ, ਮੈਂ ਕਹਿੰਦਾ ਵੀ ਬਿਲਕੁਲ ਨੇੜੇ ਸੀਗਾ, ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਗੇਮ ਪੈ ਗਈ।
ਹਾਂਜੀ, ਤਾਂ ਬੜੀ ਗੱਲ ਇਹ ਵੀ ਹੈ, ਚਲੋ ਕੋਈ ਨੀ।
ਤੇ ਚਲੋ ਜੋ ਹੋਣਾ ਹੁੰਦਾ ਮਿੱਤਰੋ ਉਹ ਤਾਂ ਲਿਖਿਆ ਪਿਆ ਹੁੰਦਾ, ਉਹ ਤਾਂ ਹੋ ਕੇ ਹੀ ਹਟਦਾ। ਤੇ ਬਾਕੀ ਦੂਜੀ ਗੱਡੀ ਤੁਹਾਨੂੰ ਦਿਖਾਈ ਸੀਗੀ ਮਿੱਤਰੋ, ਜਿਹੜੀ ਆਪਣੀ ਬਾਰ ਦੇ ਮੂਹਰੇ ਗੱਡੀ ਖੜੀ ਸੀਗੀ, ਉਹ ਟਾਇਰ ਪੈਂਚਰ ਕਰ ਗਈ। ਤੇ ਇਹ ਵੀ ਨਾ ਕਾਫੀ ਦਾ ਕੰਮ ਚੱਲਦਾ ਹੋਇਆ ਯਾਰ। ਕਈ ਵਾਰ ਕੀ ਹੁੰਦਾ, ਕਿਸੇ ਬੰਦੇ ਨਾਲ ਕਿਸੇ ਦੀ ਲਾਗ ਡਾਟ ਹੁੰਦੀ ਹੈ, ਗੁੱਸਾ ਗਿੱਲਾ ਹੁੰਦਾ ਹੈ, ਹੁੰਦਾ ਬੰਦਿਆਂ ਦਾ ਆਪਸ ਦੇ ਵਿੱਚ ਹੈ, ਤੇ ਨੁਕਸਾਨ ਉਹ ਜਾਂ ਫਿਰ ਚੀਜ਼ ਦੇ ਵਿੱਚ ਕੱਢ ਦਿੰਦੇ ਆ, ਜਾਂ ਕਈ ਵਾਰ ਦੇਖਿਆ ਆਪਾਂ ਘਰਾਂ ਦੇ ਵਿੱਚ ਕੋਈ ਦਰਵਾਜ਼ੇ ਕੋਈ ਭੰਨ ਜਾਵੇ, ਕੋਈ ਤਾਕੀਆ ਭੰਨ ਜਾਵੇ, ਜਾਂ ਕਿਸੇ ਦੇ ਬੱਚਿਆਂ ਤੱਕ ਵੀ ਲੋਕ ਨੁਕਸਾਨ ਕਰ ਜਾਂਦੇ। ਇਹ ਗਲਤ ਗੱਲ ਹੈ, ਇੱਦਾਂ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਗੁੱਸਾ ਗਿੱਲਾ ਕਰਨਾ ਚਾਹੀਦਾ ਨਹੀਂ, ਪਰ ਜੇ ਹੁੰਦਾ ਹੋਵੇ ਤਾਂ ਬੰਦੇ ਕੇ ਬੈਠ ਕੇ ਗੱਲਬਾਤ ਕਰ ਲੈਣੀ ਚਾਹੀਦੀ ਆ, ਤੇ ਜਿਹਦੇ ਨਾਲ ਗੁੱਸਾ ਹੈ ਉਹਦੇ ਨਾਲ ਹੀ ਕੱਢਣਾ ਚਾਹੀਦਾ। ਤੇ ਲਾਗ ਚੀਜ਼ਾਂ ਤੇ ਕੀ ਗੱਡੀ ਤੋਂ ਕੀ ਲੈ ਗਿਆ ਕੋਈ ਬਾਅਦ ਵਿੱਚ ਮਾਰ ਕੇ ਨਾ, ਚਾਰ ਟਾਇਰ ਭੰਨ ਗਿਆ ਉਹਦੇ, ਸਾਰੀ ਗੱਡੀ ਖਰਾਬ ਕਰਤੀ ਵਿਚਾਰੇ ਦੀ। ਤੇ ਅੱਜ ਉਹ ਦੁਕਾਨ ਵੀ ਨਹੀਂ ਖੋਲੀ ਵਿਚਾਰੇ ਨੇ ਉਹਨੇ, ਬੰਦਾ ਹੀ ਹੋ ਹੀ ਜਾਂਦਾ ਮਿੱਤਰੋ।
ਹਾਂਜੀ, ਹੋ
ਤੇ ਬਾਕੀ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮਿੱਤਰੋ। ਕਾਫੀ ਕੁਝ ਹੁੰਦਾ ਰਹਿੰਦਾ ਜ਼ਿੰਦਗੀ ਵਿੱਚ ਆਲੇ ਦੁਆਲੇ, ਕੁਝ ਗੱਲਾਂ ਤਾਂ ਬੰਦਾ ਆਪਾਂ ਕੈਪਚਰ ਕਰ ਲੈਂਦੇ ਆ, ਤੇ ਕੁਝ ਗੱਲਾਂ ਇੱਦਾਂ ਦੇ ਹੁੰਦੀਆਂ ਜਿਹੜੀਆਂ ਕਦੇ ਸਾਹਮਣੇ ਵੀ ਨਹੀਂ ਆਉਂਦੀਆਂ ਹੈਗੀਆਂ, ਤੇ ਇੱਦਾਂ ਦੇ ਕਈ ਰਾਜ ਹੁੰਦੇ ਜਿਹੜੇ ਦੱਬੇ ਹੀ ਰਹਿ ਜਾਂਦੇ ਆ। ਤੇ ਬਸ ਪਰਮਾਤਮਾ ਚੜ੍ਹਦੀ ਕਲਾ ਰੱਖੇ, ਆਪਾਂ ਤਾਂ ਇਹੀ ਗੱਲ ਕਹਿੰਦੇ ਆ ਸਾਰਿਆਂ ਨੂੰ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਾਕੀ ਅੱਜ ਤੇ ਬਾਕੀ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ ਮਿੱਤਰੋ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ। ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।